ਲਓ ਜੀ, ਗੋਠੀ ਵਾਲਿਆਂ ਤੁਹਾਨੂੰ ਪਤਾ ਹੈ ਆਫਰਾਂ ਲੱਗੀਆਂ ਹੋਈਆਂ ਤੇ ਇੱਕ ਆਫਰ ਮੇਰੇ ਕੋਲ ਆਈ ਆ। ਦੇਖੋ ਜੀ, 500 ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਸੂਟ ਮਿਲ ਜਾਣਾ। ਬਹੁਤ ਹੀ ਸੋਹਣਾ ਸੂਟ ਹੈ ਕੋਟਨ ਦੇ ਉੱਪਰ ਵਿਦ ਦੁਪੱਟਾ, ਕੋਟਾ ਡੋਰੀ ਦਾ ਦੁਪੱਟਾ ਮਿਲ ਜਾਣਾ ਜੀ। ਤੇ ਆਹ ਕਲਰ ਤੁਸੀਂ ਚੈੱਕ ਕਰ ਲਓ, ਇਹਦੇ ਵਿੱਚ ਕਿੰਨੇ ਆਏ ਆ। ਆਹ ਸਾਰੇ ਕਲਰ ਡਿਜ਼ਾਈਨ ਹੈ ਜੀ, 500 ਦੀ ਰੇਂਜ ਮਿਲਣੇ ਆ ਜੀ। ਰੱਖੜੀ ਸਪੈਸ਼ਲ ਆਫਰ ਲਾ ਰੱਖੀ ਹੈ ਗੋਠੀ ਵਾਲਿਆਂ ਨੇ। ਆ 500-500 ਦੀ ਰੇਂਜ ਦੇ ਵਿੱਚ ਆ ਦੇਖੋ ਜੀ, ਕਿੰਨੇ ਸੋਹਣੇ ਸੋਹਣੇ ਕਲਰ ਡਿਜ਼ਾਈਨ ਮਿਲ ਜਾਣੇ ਆ। ਨਾਲ ਦੁਪੱਟੇ ਮਿਲਣਗੇ ਕੋਟਾ ਡੋਰੀਆ ਦੇ ਜੀ ਇਹਦੇ। ਇਸੇ ਤਰ੍ਹਾਂ ਇੱਕ ਹੋਰ ਆਈਟਮ ਮੇਰੇ ਕੋਲ ਆਈ ਹੈ, ਜਿਹੜਾ ਕਿ ਸੀਗਾ 1900, 2000 ਦੀ ਰੇਂਜ ਦੇ ਵਿੱਚ। ਆਹ ਦੇਖੋ ਜੀ, ਕਿੰਨੀ ਪਿਆਰੀ ਆਫਰ ਹੁਣ ਤੁਹਾਨੂੰ ਮਿਲਣ ਜਾ ਰਹੀ ਹੈ ਗੋਠੀ ਵਾਲਿਆਂ ਦੇ। ਆਹ ਜਿਹੜਾ ਸੂਟ ਮੈਂ ਤੁਹਾਨੂੰ ਓਪਨ ਕਰਕੇ ਦਿਖਾ ਰਿਹਾ ਜੀ, ਆਹ ਦੇਖੋ, ਫਰੰਟ ਤੇ ਵੀ ਵਰਕ ਹੈ, ਬੈਕ ਤੇ ਵੀ ਵਰਕ ਹੈ ਤੇ ਦੁਪੱਟੇ ਤੇ ਵਰਕ ਹੈ ਤੇ ਕੱਪੜਾ ਬਹੁਤ ਹੀ ਵਧੀਆ ਜੀ, ਕੋਟਨ, ਪਿਓਰ ਕੋਟਨ ਦਾ ਕੱਪੜਾ ਹੈ। ਤੇ ਰੇਟ ਪਤਾ ਕੀ ਮਿਲਣਾ ਜੀ ਇਹ ਹੁਣ ਤੁਹਾਨੂੰ? ਸਿਰਫ 1250 ਦੀ ਰੇਂਜ ਕਰਤੇ ਜੀ ਆਹ ਵਾਲੇ ਸੂਟ। ਆ ਦੇਖੋ ਜੀ, ਚੈੱਕ ਕਰੋ, ਬਹੁਤ ਹੀ ਪਿਆਰੇ ਸੂਟ ਹੈ। 1250 ਚ ਕਰਤੇ ਜਿਹੜੇ 1900, 2000 ਵਾਲੇ ਸੂਟ ਸੀਗੇ ਜੀ, ਆ ਸਾਰੇ ਡਿਜ਼ਾਈਨ ਕਰਤੇ ਜੀ। ਆ ਰੰਗ ਡਿਜ਼ਾਈਨ ਦੇਖੋ ਕਿੰਨੇ ਆਏ ਆ। ਸਪੈਸ਼ਲ ਆਫਰ ਚੱਲ ਰਹੀ ਹੈ ਰੱਖੜੀ ਦੀ, ਮਹਾ ਹੰਗਾਮਾ ਸੇਲ ਜੀ। ਤੁਹਾਨੂੰ ਮਿਲਣਗੇ ਗੋਠੀ ਵਾਲਿਆਂ ਦੇ 1250, 1200 ਦੀ ਰੇਂਜ ਦੇ ਵਿੱਚ ਸੂਟ ਮਿਲਣਗੇ ਆਹ ਵਾਲੇ। ਆ ਦੇਖੋ, ਇਹਦੇ ਵਿੱਚ ਐ ਨਹੀਂ ਕਿ ਡਿਜ਼ਾਈਨ ਵੀ ਹੋਰ ਮਿਲ ਜੂਗਾ। ਆ ਦੇਖੋ, 1250 ਦੀ ਰੇਂਜ। ਅਗਲਾ ਜਿਹੜਾ ਡਿਜ਼ਾਈਨ ਹੋਊਗਾ ਜੀ, ਆ ਦੇਖੋ, ਅਲੱਗ-ਅਲੱਗ ਚੀਜ਼ਾਂ ਮਿਲ ਜਾਣੀਆਂ। ਜਿਵੇਂ ਆਪਣੇ ਕੋਲ ਆ ਦੇਖੋ, ਮਸਲੀਨ ਦੇ ਉੱਪਰ ਬਹੁਤ ਹੀ ਵਧੀਆ ਵਰਕ ਆਏ ਹੋਏ ਆ। ਆ ਦੇਖੋ, ਬਹੁਤ ਹੀ ਸੋਹਣੀ ਨਵੀਂ ਡਿਜ਼ਾਈਨਿੰਗ, ਨਵੇਂ ਕੱਪੜੇ। ਇਹ ਸਿਰਫ ਤੁਹਾਨੂੰ ਗੋਠੀ ਵਾਲਿਆਂ ਦੇ ਹੀ ਮਿਲਣੇ ਆ ਜੀ। ਕਲਰ ਡਿਜ਼ਾਈਨ ਭਾਜੀ ਚੈੱਕ ਕਰਾ ਦਿਓ ਮਾੜੇ ਜਿਹੇ ਵੀਡੀਓ ਦੇ ਵਿੱਚ। ਆ ਦੇਖੋ, ਇਹਦੇ ਵਿੱਚ ਕਲਰ ਮਿਲ ਜਾਣੇ ਆ। ਤੇ ਸਭ ਤੋਂ ਵੱਡੀ ਗੱਲ ਆ ਦੇਖੋ ਜੀ, 50% ਆਫ, ਸਿਰਫ 1150 ਦਾ ਸੂਟ ਮਿਲਣਾ ਤੁਹਾਨੂੰ ਕੰਟਰਾਸਟ ਦੁਪੱਟੇ ਦੇ ਨਾਲ। ਚੈੱਕ ਕਰ ਲਓ ਦੁਪੱਟੇ, ਬੋਟਮਾਂ ਤੇ ਵਰਕ ਮਿਲ ਜਾਣਾ। ਇਹ ਵਾਲੇ ਸੂਟ ਮਿਲੂਗਾ ਜੀ 1150। ਇਹਦੇ ਤੁਹਾਨੂੰ ਡਿਜ਼ਾਈਨ ਵੀ ਮਿਲ ਜਾਣੇ ਆ, ਬਹੁਤ ਪਿਆਰੇ ਪਿਆਰੇ ਡਿਜ਼ਾਈਨ ਆਏ ਆ, ਚੈੱਕ ਕਰ ਲਓ। ਤੇ ਨੈਕਸਟ ਦੇਖੋ, ਹੋਰ ਵੀ ਬਹੁਤ ਡਿਜ਼ਾਈਨ ਆਏ ਨਵੇਂ ਕੱਪੜਿਆਂ ਦੇ ਉੱਪਰ, ਜਿਹੜੇ ਤੁਹਾਨੂੰ ਅੱਜ ਅਸੀਂ ਦਿਖਾ ਰਹੇ ਹਾਂ। ਅੱਜ ਦੇ ਡਿਜ਼ਾਈਨ ਆ ਜੀ ਸਾਰੇ, ਨਿਊ ਡਿਜ਼ਾਈਨ ਹੈ ਅੱਜ ਦੇ। ਆ ਦੇਖੋ, ਕਿੰਨਾ ਸੋਹਣਾ ਸੂਟ ਹੈ ਜੀ। ਆ ਦੁਪੱਟਾ ਹੈ ਜੀ, ਸਾਰਾ ਫੈਂਸੀ ਦੁਪੱਟਾ ਹੋਏਗਾ, ਕੱਟ ਵਰਕ ਦਾ, ਪੈਚ ਵਰਕ ਦਾ ਦੁਪੱਟਾ। 1350 ਦੀ ਰੇਂਜ, 1350 ਦੀ ਰੇਂਜ ਮਿਲਣਗੇ। ਕਲਰ ਭਾਜੀ ਚੈੱਕ ਕਰਾ ਦਿਓ ਕੈਮਰੇ ਦੇ ਵਿੱਚ। ਤੇ ਇੱਕ ਗੱਲ ਹੋਰ ਜੀ, ਆਹ ਦੇਖੋ, ਸਭ ਤੋਂ ਘੱਟ ਰੇਟ ਜੀ, ਕਿਤੇ ਨਹੀਂ ਮਿਲਣੇ ਤੁਹਾਨੂੰ। ਮਸਲੀਨ ਦੇ ਸੂਟ ਹੈ, ਮਸਲੀਨ ਦੇ ਦੁਪੱਟੇ, ਸਿਰਫ ਗੋਠੀ ਵਾਲਿਆਂ ਦੇ। ਰੇਟ ਪਤਾ ਕੀ ਕਰਤਾ ਜੀ ਹੁਣ? 950 ਕਰਤਾ ਮੈਡਮ ਜੀ, 950। ਚੈੱਕ ਕਰ ਦਿਓ ਭਾਜੀ, ਆ ਦੇਖੋ, ਚੈੱਕ ਕਰਾ ਦਿਓ ਵੀਡੀਓ ਦੇ ਵਿੱਚ, 950 ਦੀ ਰੇਂਜ 'ਚ ਮਸਲੀਨ ਦਾ ਸੂਟ, ਮਸਲੀਨ ਦਾ ਦੁਪੱਟਾ। ਤੇ ਐ ਨਹੀਂ ਸੂਟ ਤੁਹਾਨੂੰ ਦੋ ਚਾਰ ਮਿਲਣੇ ਆ, ਢੇਰ ਦੇ ਢੇਰ ਡਿਜ਼ਾਈਨ ਆ ਗਏ ਆਪਣੇ ਕੋਲ। ਆ ਦੇਖੋ, 950, 900 ਦੀ ਰੇਂਜ 'ਚ ਕਰਤੇ ਸਾਰੇ ਸੂਟ ਆ ਵਾਲੇ, ਚੈੱਕ ਕਰੋ। ਇਸੇ ਤਰ੍ਹਾਂ ਤੁਹਾਨੂੰ ਥੋੜੇ ਜਿਹੀ ਜਿਵੇਂ ਵਰਕ ਤੋਂ ਅਲੱਗ ਆਈਟਮ ਬਣਾਉਣੀ ਹੈ, ਉਹ ਵੀ ਮਿਲ ਜਾਣੀ ਹੈ। ਆ ਦੇਖੋ, ਵੀ ਨੈਕ ਸਟਾਈਲ ਹੈ, ਬਹੁਤ ਹੀ ਸੋਹਣੇ ਦੁਪੱਟਿਆਂ ਨਾਲ ਗਰਲੀ ਸੂਟ ਮਿਲਣਗੇ। ਨੈਕਸਟ ਜਿਹੜੀ ਆਈਟਮ ਹੋਣ ਵਾਲੀ ਹੈ ਆਪਣੀ ਜੀ, ਆ ਦੇਖੋ ਜੀ, ਰਾਖੀ ਦੀ ਕੈਟਲੌਗ ਆਈ ਹੈ ਬਹੁਤ ਪਿਆਰੀ। ਆ ਦੇਖੋ, ਜਿਵੇਂ ਤੁਸੀਂ ਫੋਟੋ 'ਚ ਦੇਖ ਰਹੇ ਹੋ, 2650 ਦੀ ਰੇਂਜ 'ਚ ਮਿਲਣਾ ਹੈ ਜੀ ਬ੍ਰਾਂਡਡ ਸੂਟ। ਬ੍ਰਾਂਡਡ ਸੂਟ ਹੁਣ ਤੁਹਾਨੂੰ ਮਿਲਣਾ 2650 ਦੀ ਰੇਂਜ 'ਚ। ਇਸੇ ਤਰ੍ਹਾਂ ਆਲ ਓਵਰ ਆਂਦੇ ਆਪਣੇ ਕੋਲ। ਆ ਦੇਖੋ, ਸ਼ਿਮਰ ਦੇ ਆਲ ਓਵਰ ਸੂਟ ਹੈ, ਦੁਪੱਟਾ ਹੋਣ ਵਾਲਾ, ਦੇਖੋ, ਮਸਲੀਨ ਦਾ ਦੁਪੱਟਾ ਰਹਿਣ ਵਾਲਾ ਇਹਦੇ ਨਾਲ। ਅਲੱਗ-ਅਲੱਗ ਇਹਦੇ 'ਚ ਤੁਹਾਨੂੰ ਡਿਜ਼ਾਈਨਿੰਗ ਮਿਲੇਗੀ। ਆ ਦੇਖੋ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਏ ਇਹਦੇ ਵਿੱਚ, ਪਿਆਰੇ ਪਿਆਰੇ ਡਿਜ਼ਾਈਨ ਮਿਲਣਗੇ ਮੈਡਮ ਜੀ। ਰੇਟ ਕੀ ਰਹੇਗਾ ਜੀ ਇਹਦਾ? ਸਿਰਫ 1450 ਦਾ ਮਿਲੇਗਾ ਜੀ, ਸਿਰਫ ਆਹ ਦੇਖੋ ਜੀ, ਨਵਾਂ ਕੱਪੜਾ ਆਇਆ ਸਿਰਫ 1550 ਦੀ ਰੇਂਜ। ਬਹੁਤ ਹੀ ਪਿਆਰੀ ਆਈਟਮ ਆਈ ਹੈ। ਰਕਸ਼ਾ ਬੰਧਨ ਆਫਰ ਤੇ ਸਪੈਸ਼ਲ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਅਸੀਂ ਨਵੀਆਂ ਨਵੀਆਂ ਚੀਜ਼ਾਂ, ਤੇ ਰੇਟ ਤੁਸੀਂ ਚੈੱਕ ਕਰ ਲਓ। ਬਹੁਤ ਸੋਹਣੇ ਡਿਜ਼ਾਈਨ ਹੈ, 1550 ਦੀ ਰੇਂਜ 'ਚ ਮਿਲ ਜਾਣੇ ਆ। ਤੇ ਇੱਕ ਹੋਰ ਮੈਂ ਤੁਹਾਡਾ ਫਾਇਦਾ ਕਰਾਂ ਜੀ, ਆਹ ਚੈੱਕ ਕਰੋ, ਇੱਕ ਡਿਜ਼ਾਈਨ ਮੇਰੇ ਕੋਲ ਆਏ ਨੇ ਆਹ ਵਾਲੇ ਪਿਓਰ ਦੁਪੱਟੇ ਵਾਲਾ ਸੂਟ, ਜੋ ਕਿ ਬਾਜ਼ਾਰ 'ਚ ਤੁਹਾਨੂੰ ਮਿਲਣਾ 1250, 1300, ਆਪਣੇ ਕੋਲ ਆ ਕੇ ਲੈ ਜਾਓ ਜੀ 700 ਦੀ ਰੇਂਜ ਦੇ ਵਿੱਚ। ਮੈਡਮ ਜੀ, ਸਿਰਫ 700 ਦੀ ਰੇਂਜ 'ਚ ਇੰਨੇ ਸੋਹਣੇ ਸੋਹਣੇ ਡਿਜ਼ਾਈਨ ਮਿਲਣਗੇ। ਪਿਓਰ ਦੁਪੱਟਾ ਹੋਏਗਾ, ਕਾਟਨ ਦਾ ਸੂਟ ਹੋਏਗਾ। ਆਹ ਦੇਖੋ, ਤੁਹਾਨੂੰ ਮੈਂ ਓਪਨ ਕਰਕੇ ਦਿਖਾਣਾ ਸੂਟ। ਆਹ ਦੇਖੋ ਜੀ, ਡਿਜ਼ਾਈਨਿੰਗ, ਹਲਕਾ ਜਿਹਾ ਵਰਕ ਹੋਇਆ ਹੋਇਆ ਨੈਕ ਤੇ। ਆਹ ਦੇਖੋ, ਪੱਟੀ ਵਾਲਾ ਸਟਾਈਲ ਹੈ, ਵਰਕ ਹੋਇਆ ਹੋਇਆ ਸਾਰਾ। ਦੁਪੱਟਾ ਇਹਨਾਂ ਦਾ ਰਹੇਗਾ ਪਿਓਰ ਦਾ, ਪਿਓਰ ਦਾ ਦੁਪੱਟਾ ਜੀ। ਇਹਦੇ ਵਿੱਚ ਡਿਜ਼ਾਈਨਿੰਗ ਤੁਹਾਨੂੰ ਕਾਫੀ ਮਿਲ ਜਾਣੀ ਹੈ 700-700 ਦੀ ਰੇਂਜ ਦੇ ਵਿੱਚ ਜੀ। ਸਾਰੇ ਡਿਜ਼ਾਈਨ ਆਏ ਆ। ਆਹ ਦੇਖੋ ਜੀ, ਇੱਕ ਨਵਾਂ ਕੱਪੜਾ ਆਇਆ ਭਾਜੀ, ਬਹੁਤ ਸੋਹਣਾ, 1150 ਦੀ ਰੇਂਜ 'ਚ ਮਿਲ ਜਾਣਾ ਇਹ ਵੀ ਤੁਹਾਨੂੰ ਗੋਠੀ ਵਾਲਿਆਂ ਦੇ। ਇਸੇ ਤਰ੍ਹਾਂ ਸਾਰੀ ਵੈਰਾਈਟੀ ਅੱਜ ਦੀ ਆ। ਦੇਖੋ ਰੇਟ ਤੁਸੀਂ, ਤੁਹਾਨੂੰ ਮੈਂ ਦਿਖਾਇਆ ਜਿਵੇਂ 700 ਦੀ ਰੇਂਜ ਮਿਲ ਜਾਣਾ। ਆ ਦੇਖੋ ਭਾਜੀ ਹੋਰ ਡਿਜ਼ਾਈਨ ਲੈ ਕੇ ਆਏ ਨੇ। ਆਹ ਦੇਖੋ ਜੀ, ਸੈਮੀ ਦੇ ਡਿਜ਼ਾਈਨ ਰਹਿਣਗੇ। 2300 ਦੀ ਰੇਂਜ 'ਚ ਤੁਹਾਨੂੰ ਇੰਨਾ ਸੋਹਣਾ ਸੂਟ ਮਿਲ ਜਾਣਾ, ਹੈਵੀ ਸੂਟ, ਬਹੁਤ ਪਿਆਰਾ ਸੂਟ ਹੈ। ਆਹ ਦੇਖੋ, ਚੈੱਕ ਕਰੋ ਡਿਜ਼ਾਈਨ, ਤੁਹਾਨੂੰ ਮੈਂ ਦਿਖਾਣਾ ਓਪਨ ਕਰਕੇ, ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਆਹ ਦੇਖੋ, ਦਿਖਾਓ ਭਾਜੀ, ਹੋਰ ਕੀ ਲੈ ਕੇ ਆਏ ਹੋ? ਆਜੋ ਗੋਰੀ ਭਾਜੀ, ਹੋਰ ਡਿਜ਼ਾਈਨ ਦਿਖਾ ਦਿਓ ਮਾੜੇ ਜਿਹੇ ਜਿਹੜੇ ਆਏ ਆਪਣੇ ਨਵੇਂ।
ਹਾਂਜੀ ਹਾਂਜੀ, ਜ਼ਰੂਰ ਜੀ।
ਆਹ ਦੇਖੋ ਜੀ, ਨਵੀਆਂ ਆਫਰਾਂ ਜਿਹੜੀਆਂ ਆਈਆਂ।
ਆ ਭਾਜੀ ਕਲਾਕ੍ਰਿਤੀ ਵਾਲਾ ਡਿਜ਼ਾਈਨ ਹੈ।
ਹਾਂਜੀ ਭਾਜੀ, ਬਹੁਤ ਸੋਹਣਾ ਡਿਜ਼ਾਈਨ ਆਇਆ ਇਹ।
ਇਹ ਕਲਾਕ੍ਰਿਤੀ ਵਾਲਾ ਡਿਜ਼ਾਈਨ ਹੈ ਜੀ। ਦੁਪੱਟਾ ਵੀ ਬਹੁਤ ਸੋਹਣਾ ਹੈਵੀ ਦੁਪੱਟਾ ਹੈ। ਕਲਰ ਚਾਰਟ ਬਹੁਤ ਸੋਹਣੇ ਆਏ ਆ ਵੀਰੇ ਇਹਦੇ।
ਭਾਜੀ, ਇਹ ਸਾਰੀ ਡਿਜ਼ਾਈਨ ਨਿਗਾਹ ਕਰਾ ਦਿਓ ਜਿਹੜੀ ਆਈ ਹੈ।
ਇੱਕ ਆਹ ਆਇਆ ਕੱਪੜਾ ਭਾਜੀ ਝਿਲਮਿਲ, ਇਹ ਨਵਾਂ ਕੱਪੜਾ ਆਇਆ ਝਿਲਮਿਲ।
ਤੇ ਮੈਂ ਤੁਹਾਨੂੰ ਇੱਕ ਗੱਲ ਹੋਰ ਨਿਗਾਹ ਕਰਾ ਦਾਂ, ਜਿਹੜੀ ਡਿਜ਼ਾਈਨਿੰਗ ਦਿਖਾ ਰਹੀ ਹੈ, ਝਿਲਮਿਲ ਡਿਜ਼ਾਈਨ ਆਏ ਆ, ਸਾਰੇ ਡਿਜ਼ਾਈਨ ਤੁਹਾਨੂੰ ਮਿਲ ਜਾਣਾ।
ਆ ਲਓ, ਡਿਜ਼ਾਈਨ ਵੀ ਝਿਲਮਿਲ ਹੈ ਤੇ ਕੱਪੜੇ ਦਾ ਨਾਂ ਵੀ ਝਿਲਮਿਲ ਹੈ ਭਾਜੀ।
ਭਾਜੀ ਆਹ ਦੇਖੋ, ਮੇਰੇ ਕੋਲ ਵੀ ਬਹੁਤ ਸੋਹਣੇ ਡਿਜ਼ਾਈਨ ਹੈ।
ਜਾਲ ਦੁਪੱਟਾ
ਆ ਵੀ ਭਾਜੀ ਕੈਮਰਾ ਇੱਧਰ ਕਰੋ ਮਾੜਾ ਜਿਹਾ।
ਸਿਰਫ 1250।
ਆਹ ਦੇਖੋ, ਜਿਹੜੀ ਆਹ ਡਿਜ਼ਾਈਨਿੰਗ ਹੈ, ਇਹ ਤੁਹਾਨੂੰ ਮਿਲਣੀ ਸਿਰਫ ਗੋਠੀ ਵਾਲਿਆਂ ਦੇ। ਬਹੁਤ ਫਾਇਦੇ ਨਾਲ ਸੂਟ ਲੱਗੇ ਹੋਏ ਆ ਜੀ। ਇਸ ਤਰ੍ਹਾਂ ਦੀ ਆਫਰ ਤੁਸੀਂ ਲੈਣੀ ਹੈ ਤਾਂ ਗੋਠੀ ਵਾਲਿਆਂ ਦੇ ਜਲਦ ਤੋਂ ਜਲਦ ਪਹੁੰਚੋ, ਤੁਹਾਡਾ ਬਹੁਤ ਫਾਇਦਾ ਹੋਣਾ ਹੈ ਜੀ।
ਤੈਨੂੰ ਪਤਾ ਤਾਂ ਹੈ ਆਪਣਾ।